ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪਿੰਡ ਬੱਲ ਦੇ ਵਿੱਚ ਖੜੇ ਹਾਂ। ਜਿਹੜੇ ਇਹ ਤੇਰਾਂ ਚੌਦਾਂ ਘਰ ਹੈ, ਉੱਥੇ ਅਸੀਂ ਇਸ ਟਾਈਮ ਆਏ ਹੋਏ ਹਾਂ। ਤਕਰੀਬਨ ਇਹ ਵੀਰ ਜੀ ਹੁਣੀ ਆਏ ਆ ਸਾਡੇ ਕੋਲ ਪਿੰਡ ਟਕਾਰਲਾ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂ ਸ਼ਹਿਰ। ਇਹ ਅਚਾਰ ਦੀ ਸੇਵਾ ਲੈ ਕੇ ਆਏ ਵੀਰ। ਪਹਿਲਾਂ ਸੇਵਾ ਇਹਨਾਂ ਨੇ ਗਊਸ਼ਾਲਾ ਵਿੱਚ ਕਰਕੇ ਆਏ, ਜਿਹੜੀ ਰਹਿੰਦੀ ਸੀ ਉਹ ਵੀਰ ਹੁਣੀ ਕੁਝ ਇੱਥੇ ਲਾਈਆਂ, ਕੁਝ ਹੋਰ ਜਗ੍ਹਾ ਵੀ ਵੀਰ ਹੁਣਾਂ ਨੇ ਲੈ ਕੇ ਜਾਣੀਆਂ ਸੇਵਾ ਜਿਹੜੀ ਹੈ ਅਚਾਰ ਦੀ। ਸੋ ਮੈਂ ਆਪਣੇ ਵੱਲੋਂ, ਆਪਣੇ ਇਲਾਕੇ ਵੱਲੋਂ ਤੇ ਪਿੰਡ ਬੱਲ ਵੱਲੋਂ ਇਹਨਾਂ ਵੀਰਾਂ ਦਾ, ਇਹਨਾਂ ਦੇ ਪੂਰੇ ਪਿੰਡ ਦਾ, ਡਕਾਰਲਾ ਪਿੰਡ ਜਿੰਨਾ ਵੀ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਵੀਰਾਂ ਨੇ ਹੜ੍ਹ ਪੀੜਤਾਂ ਵਾਸਤੇ ਐਡਾ ਵੱਡਾ ਉਪਰਾਲਾ ਕਰਕੇ ਤੇ ਜਿਹੜੀ ਅਚਾਰ ਦੀ ਸੇਵਾ ਇਹ ਕਰਿਆ ਕਰਦੇ। ਇਹ ਇਕੱਲਾ ਇਹ ਨਹੀਂ ਵੀ ਇਹ ਅੱਜ ਹੀ ਆਏ ਆ, ਇਹ ਜਿਉਂ ਹੜ੍ਹ ਆਏ ਉਦੋਂ ਦੇ ਵਿਚਾਰੇ ਇਸ ਸੇਵਾ ਦੇ ਵਿੱਚ ਲੱਗੇ ਹੋਏ ਆ। ਇਹੋ ਜਿਹੇ ਪਿੰਡਾਂ ਵੱਲ ਵੇਖ ਕੇ, ਇਹੋ ਜਿਹੇ ਨੌਜਵਾਨਾਂ ਵੱਲ ਵੇਖ ਕੇ ਸਾਡਾ ਵੀ ਫਰਜ਼ ਬਣਦਾ। ਬੇਸ਼ੱਕ ਸਾਡੇ ਆ ਉੱਪਰ ਵਾਲੇ ਪਿੰਡ ਜਿੰਨੇ ਆ, ਇਹ ਥੋੜਾ ਜਿਹਾ ਬਚਾਅ ਹੈਗਾ, ਜਿਹੜਾ ਹਰੇ ਚਾਰਾ ਸਾਡਾ ਬਚ ਗਿਆ, ਸਾਡਾ ਉੱਦਾਂ ਨੁਕਸਾਨ ਘੱਟ ਹੋਇਆ। ਪਰ ਜਿਹੜੇ ਦਰਿਆਵਾਂ ਦੇ ਨਾਲ ਨਾਲ ਪਿੰਡ ਜਿੰਨੇ ਵੀ ਲੱਗਦੇ ਆ, ਚਾਹੇ ਬੇਲਿਆਂ ਦੇ ਪਿੰਡ ਹੋਣ, ਚਾਹੇ ਆ ਗੋਗੂ ਬਾਈ ਵਾਲਾ ਪਿੰਡ ਹੋਵੇ, ਕੁੱਕੜਾ ਹੀ ਅੱਜ ਤੱਕ ਪਾਣੀ 'ਚ ਡੁੱਬਾ ਹੋਇਆ ਹੈ। ਅਜੇ ਤੱਕ ਪਾਣੀ ਨਹੀਂ ਲੱਥਾ ਇਹਨਾਂ ਦੇ ਪਿੰਡਾਂ ਦੇ ਵਿੱਚ। ਹਰਾ ਚਾਰਾ ਉਹ ਚੀਜ਼ ਹੈ, ਕਿਉਂਕਿ ਉਹਨਾਂ ਨੇ ਤੇ ਬੋਲ ਕੇ ਦੱਸਣਾ ਨਹੀਂ ਵਿਚਾਰਿਆਂ ਨੇ, ਮੈਸਾਂ ਗਾਇਆਂ ਨੇ ਤੇ ਬੋਲ ਕੇ ਦੱਸਣਾ ਵੀ ਸਾਨੂੰ ਆਹ ਚੀਜ਼ ਦੀ ਲੋੜ ਹੈ। ਬੰਦਾ ਤੇ ਕਿਤੇ ਉਹ ਮੰਗ ਤੰਗ ਕੇ ਵੀ ਖਾ ਲੂਗਾ, ਕਿਤੇ ਇੱਧਰੋਂ ਵੀ ਫੜ ਲੂਗਾ, ਉੱਧਰੋਂ ਫੜ ਲੂਗਾ। ਪਰ ਜਿਹੜੀ ਇਹਨਾਂ ਦੀ ਸੇਵਾ ਹੈ, ਸਭ ਤੋਂ ਉੱਤਮ ਸੇਵਾ ਅਸੀਂ ਕਹਿ ਸਕਦੇ ਹਾਂ, ਸਭ ਤੋਂ ਵੱਡੀ ਸੇਵਾ ਜਿਹੜੇ ਪਿੰਡ ਟਕਾਰਲੇ ਦੀ ਹੋ ਰਹੀ ਹੈ। ਸਾਡਾ ਸਿਰ ਝੁਕਦਾ ਏ। ਅਸੀਂ ਆਪਣੇ ਵੱਲੋਂ, ਮੈਂ ਆਪਣੀ ਕਿਰਤੀ ਕਿਸਾਨ ਮੋਰਚੇ ਵੱਲੋਂ ਤੇ ਇਹਨਾਂ ਪਿੰਡਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਦੇ। ਕਿੱਥੋਂ ਨਵਾਂ ਸ਼ਹਿਰ ਤੋਂ ਚੱਲ ਕੇ ਵੀਰ ਇੱਥੇ ਆਏ ਆ। ਦੇਖੋ, ਅਸੀਂ ਇਹ ਕਹਿੰਦੇ ਵੀ ਸੇਵਾ ਦੀ ਉੱਥੇ ਲੋੜ ਹੈ, ਉੱਥੇ ਹੀ ਦੇਣੀ ਚਾਹੀਦੀ ਹੈ। ਇਹ ਨਹੀਂ ਕਿ ਸ- ਅਸੀਂ ਘਰ ਸਾਡੇ ਪਹਿਲਾਂ ਭਰੇ ਵੇ ਆ, ਉਹਨਾਂ ਨੂੰ ਅਸੀਂ ਹੋਰ ਭਰੀ ਜਾਈਏ, ਉਹ ਵੀ ਗੱਲ ਠੀਕ ਨਹੀਂ। ਉਹਨਾਂ ਭਰਾਵਾਂ ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਇਸ ਟਾਈਮ ਆਪਣੇ ਘਰਾਂ ਦੇ ਵਿੱਚ ਟਰਾਲਿਆਂ ਦੇ ਟਰਾਲੇ ਲਵਾਈ ਜਾਂਦੇ ਆ, ਉਹਨਾਂ ਦਾ ਕੋਈ ਫਾਇਦਾ ਨਹੀਂ। ਬੇਸ਼ੱਕ ਤੁਸੀਂ ਅੱਜ ਬੰਦਿਆਂ ਤੋਂ ਚੋਰੀ ਕਰ ਸਕਦੇ ਜੇ, ਪਰ ਰੱਬ ਦੇ ਘਰ ਦੀ ਅੱਖ ਜਿਹੜੀ ਉਹ ਬੜੀ ਤੇਜ਼ ਹੈ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਓਨਾ ਸਮਾਨ ਲਵਾਓ ਜਿੰਨਾ ਕੁ ਤੁਹਾਨੂੰ ਤੁਹਾਡੇ, ਬੈਲ ਬੰਦ ਕਰ ਲਓ, ਜਿੰਨਾ ਕੁ ਤੁਹਾਨੂੰ ਤੁਹਾਡੇ ਡੰਗਰਾਂ ਤੱਕ ਉਹਨਾਂ ਦੇ ਹਰਾ ਚਾਰਾ ਜਿਹੜਾ ਉਹਨਾਂ ਦੇ ਮੂੰਹ 'ਚ ਪੈ ਜਾਵੇ। ਠੀਕ ਹੈ, ਬੇਨਤੀ ਕਰਦੇ ਹਾਂ ਕਿਉਂਕਿ ਸੰਸਥਾ ਕੋਈ ਕਮੀ ਨਹੀਂ ਹੈ, ਸੇਵਾ ਦੀ ਕੋਈ ਕਮੀ ਨਹੀਂ ਹੈ, ਸੇਵਾ ਆਉਣ ਡਈਆਂ ਨੇ। ਤੁਸੀਂ ਦੇਖ ਲਓ ਅੰਮ੍ਰਿਤਸਰ ਗੁਰਦਾਸਪੁਰ ਏਰੀਏ ਦੇ ਵਿੱਚ ਮੂੰਹ ਮੋੜ ਤੇ, ਹਾਂਜੀ, ਤੇ ਜਿਹੜੇ ਪਿੰਡ ਅਜੇ ਡੁੱਬੇ ਆ ਨਾ ਉਹਨਾਂ ਤੱਕ ਸੇਵਾ ਨਹੀਂ ਪਹੁੰਚੀਆਂ, ਤੇ ਜਿਹੜੇ ਪਿਛਲੇ ਪਿੰਡ ਆ ਉਹ ਰੱਜ ਚੁੱਕੇ ਆ। ਦੇਖੋ ਪਾਣੀ ਲੋਕਾਂ ਨੇ ਇੱਕ ਸੌ ਤੇਤੀ ਤੇਤੀ ਪੇਟੀਆਂ ਪਾਣੀ ਜਿਹੜਾ ਅਸੀਂ ਖੁਦ ਆਪ ਦੇਖ ਕੇ ਆਏ ਆ ਕਿ ਲੋਕਾਂ ਦੀਆਂ ਕੋਠੀਆਂ ਦੇ ਵਿੱਚੋਂ ਮੀਡੀਆ ਨੇ ਕੱਢਿਆ। ਦੱਸੋ ਵੀ ਕਿਸੇ ਨੇ ਪਾਣੀ ਨਹੀਂ ਅਜੇ ਤੱਕ ਦੇਖਿਆ। ਐਦਾਂ ਦੇ ਕੰਮ ਆਪਾਂ ਨਾ ਕਰੀਏ। ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਰਾਸ਼ਨ ਹੋਵੇ, ਚਾਹੇ ਹਰਾ ਚਾਰਾ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕਿੱਟ ਹੋਵੇ, ਉਹ ਪਹੁੰਚਾਉਣ ਦਾ ਤੁਹਾਡਾ ਵੀ ਫਰਜ਼ ਸਾਰਿਆਂ ਦਾ ਬਣਦਾ। ਆਪੋ ਆਪਣਾ ਯਤਨ ਸਮਝੀਏ ਤੇ ਆਪਾਂ ਪਹੁੰਚਾਈਏ। ਇਹ ਇਕੱਲੇ ਇਹ ਨਹੀਂ ਵੀ ਇਹ ਵੀਰ ਹੁਣੀ ਲੈ ਆਏ ਆ ਤੇ ਆਪਾਂ ਅੱਖਾਂ ਮੀਚ ਕੇ ਅਸੀਂ ਤੇ ਜਿਹੜੇ ਮਰਜ਼ੀ ਪਿੰਡ ਲਵਾ ਸਕਦੇ ਸੀ, ਅਸੀਂ ਤੇ ਕੀਰਤਪੁਰ ਵੀ ਲਵਾ ਸਕਦੇ ਹਾਂ ਕਿਉਂਕਿ ਉੱਥੇ ਲੋੜ ਹੀ ਕੋਈ ਨਹੀਂ ਹੈ। ਸਾਡੇ ਇੱਕ ਪਿੰਡ ਘਰਾਠਾਂ ਦੇ ਨਾਲ ਹੈ, ਉੱਥੇ ਲੋੜ ਹੈ। ਜਿੱਥੇ ਜੇ ਲੋੜ ਹੈ ਉੱਥੇ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਉੱਥੇ ਉੱਥੇ ਚੀਜ਼ ਲਵਾਓ, ਕਿਉਂਕਿ ਇਹਨਾਂ ਨੇ ਵੀ ਪਾਈ ਪਾਈ ਇਕੱਠੀ ਕਰਕੇ ਜਿਹੜੀ ਸੇਵਾ ਇਹ ਕਰ ਰਹੇ ਆ ਇਹਨਾਂ ਤੇ ਲਾਹ ਜਾਣੀ, ਪਰ ਉਹਦਾ ਗੁਨਾਹਗਾਰ ਆਪਾਂ ਬਣਨਾ। ਇਹ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੇ ਆ, ਮੈਂ ਆਪਣੇ ਵੱਲੋਂ ਵੀ ਕਰਦਾ ਪਰ ਆਪਣੀ ਟੀਮ ਵੱਲੋਂ ਵੀ ਕਰਦਾ, ਪਰ ਇਹ ਕੰਮ ਨਾ ਆਪਾਂ ਨਾ ਕਰੀਏ। ਕਿਉਂਕਿ ਇੱਕ ਹੋਰ ਗੱਲ ਹੈ, ਜਦੋਂ ਕੋਈ ਸੰਸਥਾ ਸੇਵਾ ਲੈ ਕੇ ਆਉਂਦੀ ਹੈ ਉਦੋਂ ਕੋਈ ਚੰਦ ਕੁ ਚੌਧਰੀ ਅੱਗੇ ਆ ਜਾਂਦੇ ਆ, ਮੈਂ ਨਾਂ ਨਹੀਂ ਉਹਨਾਂ ਨੂੰ ਲੈਣਾ ਚਾਹੁੰਦਾ, ਉਹ ਫਿਰ ਉਹ ਆਪ ਅੱਗੇ ਹੋ ਜਾਂਦੇ ਆ, ਭਾਈ ਆ ਮੇਰੇ ਵੱਲੋਂ ਆਈ ਸੇਵਾ ਜਾਂ ਅਹ ਕਿਸੇ ਨੇ ਭੇਜੀ। ਨਹੀਂ, ਇਹਨਾਂ ਨੂੰ ਜੇ ਇੰਨੀ ਦੂਰ ਤੇ ਚੱਲ ਕੇ ਇਹਨਾਂ ਨੂੰ ਵੀ ਸਾਰਾ ਕੁਝ ਦਿਖਦਾ, ਇਹਨਾਂ ਨੂੰ ਵੀ ਸਾਰਾ ਕੁਝ ਪਤਾ ਹੈ ਕਿ ਕਿਹੜੇ ਪਿੰਡ ਡੁੱਬੇ ਹੋਏ ਆ, ਕਿਹੜੇ ਤਰੇ ਹੋਏ ਆ, ਕਿਹੜੀ ਸੰਸਥਾ ਹੈ, ਕਿਹੜੀ ਸਰਕਾਰ ਹੈ ਜਾਂ ਨਹੀਂ ਸਰਕਾਰ, ਹਨਾ। ਦੇਖੋ ਇਹਨਾਂ ਨੂੰ ਗੁੰਮਰਾਹ ਕਰਨਾ ਆਪਾਂ ਬੰਦ ਕਰੀਏ। ਕੋਈ ਵੀ ਸੰਸਥਾ ਆਉਂਦੀ ਹੈ ਨਾ, ਉਹਨੂੰ ਆਪਣੇ ਹੱਥੀਂ ਸੇਵਾ ਕਰਨ ਦਾ ਮੌਕਾ ਜਿਹੜਾ ਉਹਨਾਂ ਨੂੰ ਤੁਸੀਂ ਦਿਓ, ਉਹ ਘਰ ਘਰ ਜਾ ਕੇ ਆਪਣੀ ਹੱਥੀਂ ਸੇਵਾ ਜਿਹੜੀ ਉਹ ਆਪ ਕਰ ਸਕਣ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਕੋਈ ਵੀ ਬੰਦਾ ਸੇਵਾ ਲੈ ਕੇ ਆਉਂਦਾ ਨਾ, ਉਹਨੂੰ ਗੁੰਮਰਾਹ ਘੱਟ ਕਰਿਆ ਕਰੀਏ ਆਪਾਂ। ਉਹਨਾਂ ਨੂੰ ਦਿਖਾਓ ਸਗੋਂ ਘਰ ਵੀ ਭਾਈ ਇਹਨਾਂ ਦਾ ਇੰਨਾ ਨੁਕਸਾਨ ਹੋਇਆ, ਆਹ ਘਰ ਹੈ, ਇਹਨਾਂ ਨੂੰ ਆਹ ਚੀਜ਼ ਦੀ ਲੋੜ ਹੈ। ਕਿਉਂਕਿ ਇਹਨਾਂ ਦੇ ਨੈਟਵਰਕ ਦੇ ਵਿੱਚ ਕੋਈ ਅਹ, ਰਸਤ ਵਾਲੇ ਵੀ ਹੋ ਸਕਦੇ ਆ, ਕੋਈ ਰਾਸ਼ਨ ਵਾਲੇ ਵੀ ਹੋ ਸਕਦੇ ਆ। ਫਿਰ ਇਹ ਵੀਰ ਉਹਨਾਂ ਨੂੰ ਵੀ ਜਾ ਕੇ ਦੱਸ ਸਕਦੇ ਆ, ਭਾਈ ਉੱਥੇ ਆਹ ਚੀਜ਼ ਦੀ ਫਲਾਣੇ ਪਿੰਡ 'ਚ ਜ਼ਰੂਰਤ ਹੈ ਤੇ ਤੁਸੀਂ ਲੈ ਕੇ ਜਾਓ। ਹੁਣ ਇਸ ਪਿੰਡ ਦੇ ਵਿੱਚ ਬੇਸ਼ੱਕ ਸਰਕਾਰ ਸਾਰੇ ਬੰਨੇ ਅਹ, ਵੰਡ ਕੇ ਗਈ ਹੈ, ਪਿੰਡ ਉਧਰ ਹੀ ਵੰਡ ਕੇ ਗਈ ਹੈ, ਪਰ ਇੱਥੇ ਤੱਕ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਕੋਈ ਆਇਆ ਹੀ ਹੈ ਨਹੀਂ। ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ, ਅਸੀਂ ਬੜੀਆਂ ਪੋਸਟਾਂ ਇੱਥੇ ਤੱਕ ਪਾਈਆਂ ਸੀ ਵੀ ਇਹਨਾਂ ਘਰਾਂ 'ਚ ਵੀ ਲੋੜ ਹੈ ਯਾਰ, ਜਿਨ੍ਹਾਂ ਦਾ ਹਰਾ ਚਾਰਾ ਅਜੇ ਤੱਕ ਪੂਰੇ ਖਤਮ ਹੋ ਲਿਆ। ਦੋ ਤਿੰਨ ਵੀਡੀਓ ਪਹਿਲਾਂ ਵੀ ਅਸੀਂ ਪਾਈਆਂ ਸੀ ਇਹਨਾਂ ਥੱਲੇ ਨਾਲ ਨਾਲ ਦੇ ਪਿੰਡਾਂ ਦੀਆਂ, ਜਿਨ੍ਹਾਂ ਨੇ ਪਾਈਆਂ ਸੀ ਉੱਥੇ ਤੱਕ ਪਹੁੰਚਿਆ ਨਹੀਂ, ਜਿਹੜੇ ਰੱਜੇ ਉਹਨਾਂ ਨੂੰ ਹੋਰ ਰਜਾ ਗਏ। ਆਪਾਂ ਅਪੀਲ ਕਰਦੇ ਹਾਂ ਹੱਥ ਜੋੜ ਕੇ, ਦੇਖਿਆ ਕਰੋ ਸੇਵਾ ਜਿਹੜੀ ਹੈ ਚੰਗੀ ਜਗ੍ਹਾ ਲੱਗੇ, ਇਹ ਤੁਹਾਨੂੰ ਸਾਰਿਆਂ ਦਾ ਆਪਣਾ ਫਰਜ਼ ਬਣਦਾ। ਇਹਨਾਂ ਨੇ ਤੇ ਵਿਚਾਰਿਆਂ ਨੇ ਭਾਵੇਂ ਅਸੀਂ ਟਰਾਲਾ ਹੀ ਇੱਥੇ ਲਵਾ ਲੈਂਦੇ, ਜੋ ਮਰਜ਼ੀ ਅਸੀਂ ਝੂਠ ਬੋਲ ਸਕਦੇ ਹਾਂ, ਪਰ ਅਸੀਂ ਉਸ ਰੱਬ ਤੋਂ ਡਰਦੇ ਹਾਂ। ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਲੋੜ ਅਨੁਸਾਰ ਚੀਜ਼ ਲਓ ਤੇ ਤਾਂ ਕਿ ਸਾਰਿਆਂ ਇਹਨਾਂ ਗਾਇਆਂ ਦੇ ਜਾਂ ਮੈਸਾਂ ਦੇ ਮੂੰਹ 'ਚ ਚੀਜ਼ ਪੈ ਸਕੇ। ਕੱਲ੍ਹ ਨੂੰ ਉਹ ਚੀਜ਼ ਖਰਾਬ ਹੋ ਗਈ ਪਈ ਪਈ, ਦੱਸੋ ਉਹ ਕਿਸ ਕੰਮ ਹੈ? ਇਸ ਜੋੜ ਕੇ ਹੱਥ ਜੋੜ ਕੇ ਬੇਨਤੀ ਹੈ, ਸੰਸਥਾ ਨੂੰ ਕੋਈ ਕਮੀ ਨਹੀਂ, ਇਹਨਾਂ ਵਿਚਾਰਿਆਂ ਨੇ ਲਾਹ ਜਾਣੀ, ਇਹਨਾਂ ਦੀ ਸੇਵਾ ਜਿਹੜੀ ਉਹ ਲੱਗ ਚੁੱਕੀ ਹੈ, ਪਰ ਗੁਨਾਹਗਾਰ ਆਪਾਂ ਹੋ ਰਹੇ ਹਾਂ। ਇਹਨਾਂ ਚੀਜ਼ਾਂ ਤੋਂ ਆਪਾਂ ਬਚੀਏ ਤਾਂ ਕਿ ਜਿਹੜੀ ਸੇਵਾ ਹੈ ਇਹ ਲੈ ਕੇ ਆਉਂਦੇ ਵੀਰ, ਸਾਡਾ ਓਨਾ ਹੀ ਫਰਜ਼ ਬਣਦਾ ਇਹਨਾਂ ਦਾ ਸਤਿਕਾਰ ਕਰੀਏ ਤੇ ਸਤਿਕਾਰ ਸਾਹਿਬ ਇਹਨਾਂ ਦਾ ਲਭਾਈਏ ਚਾਰਾ। ਜਿੱਥੇ ਜਿੱਥੇ ਲੋੜ ਹੈ ਆਪਾਂ ਆਪਣਾ ਫਰਜ਼ ਸਮਝਦੇ ਹੋਏ ਉਹਨਾਂ ਉਹਨਾਂ ਘਰਾਂ ਤੱਕ ਇਹ ਚਾਰਾ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।